ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗਿਆਰਾਂ ਸਾਲਾਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਏ ਆ, ਜਿੱਥੇ ਅੱਜ ਪੰਜਾਬੀ ਯੂਨੀਵਰਸਿਟੀ ਵੱਲੋਂ ਬਹੁਤ ਵਧੀਆ ਉੱਦਮ ਕੀਤਾ ਗਿਆ। ਦਸਵੀਂ ਸਾਬਕਾ ਵਿਦਿਆਰਥੀ ਮਿਲਣੀ ਮੌਕੇ ਅੱਜ ਅਸੀਂ ਪਹੁੰਚੇ ਹੋਏ ਆ ਤੇ ਮੇਰੇ ਨਾਲ ਹੈ ਮੇਰਾ ਦੋਸਤ ਜਗਰਾਜ ਸਿੰਘ ਚਹਿਲ, ਜੋ ਕਿ ਉੱਚੀ ਦੌਦ ਮਲੇਰਕੋਟਲੇ ਕੋਲੋਂ ਆ ਤੇ ਅਸੀਂ ਰੂਮਮੇਟ ਵੀ ਰਹੇ ਆ, ਐਡਮਿਸ਼ਨ ਵੀ ਸਾਡੀ ਇਕੱਠਿਆਂ ਦੀ ਹੋਈ ਸੀਗੀ। ਤੇ ਹੁਣ ਅੱਗੇ ਤੁਹਾਨੂੰ ਸਾਰੀ ਯੂਨੀਵਰਸਿਟੀ ਦਿਖਾਵਾਂਗੇ, ਹਰ ਇੱਕ ਡਿਪਾਰਟਮੈਂਟ ਕੋਸ਼ਿਸ਼ ਕਰਾਂ ਦਿਖਾਉਣ ਦੀ, ਹਰ ਇੱਕ ਹੋਸਟਲ ਤੇ ਜੋ ਵੀ ਯੂਨੀਵਰਸਿਟੀ ਦੇ ਖਾਸ ਜਿਹੜੀਆਂ ਚੀਜ਼ਾਂ ਤੇ ਆਪਾਂ ਉਦੋਂ ਕਹਿੰਦੇ ਤਾਂ ਗੇੜੀ ਸ਼ੇੜੀ ਲਾਉਂਦੇ ਸੀਗੇ, ਜਿੱਥੇ ਪੜ੍ਹਦੇ ਸੀ ਲਾਇਬ੍ਰੇਰੀ 'ਚ, ਉਹ ਸਾਰੀਆਂ ਚੀਜ਼ਾਂ ਦਿਖਾਵਾਂਗੇ। ਤੇ ਜਿੰਨੇ ਵੀ ਮਿੱਤਰ ਵੀਡੀਓ ਨਾਲ ਜੁੜੇ ਹੋਏ ਨੇ, ਜੋ ਵੀ ਇੱਥੇ ਪਹਿਲਾਂ ਪੜ੍ਹ ਕੇ ਗਏ ਜਾਂ ਪੜ੍ਹਦੇ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਸਾਲ 'ਚ ਤੁਸੀਂ ਇੱਥੋਂ ਕਿਹੜੀ ਡਿਗਰੀ ਕੀਤੀ ਆ, ਕੀ ਪੜ੍ਹਾਈ ਕੀਤੀ ਆ ਤੇ ਅੱਜ ਦੇ ਟਾਈਮ 'ਚ ਕੀ ਕਰਦੇ ਹੋ। ਤੇ ਆਪਣੇ ਨਾਲ ਦੇ ਮਿੱਤਰਾਂ ਨੂੰ ਸਾਰਿਆਂ ਨੂੰ ਟੈਗ ਜ਼ਰੂਰ ਕਰਿਓ, ਜਿੰਨੇ ਵੀ ਤੁਹਾਡੇ ਨਾਲ ਪੜ੍ਹਦੇ ਸੀਗੇ ਉਹ ਸਾਰਿਆਂ ਨੂੰ ਪੋਸਟ 'ਚ ਟੈਗ ਜ਼ਰੂਰ ਕਰਿਓ, ਤਾਂ ਜੋ ਪਤਾ ਲੱਗ ਸਕੇ ਵੀ ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟ ਕਿੱਥੇ ਕਿੱਥੇ ਅੱਜ ਦੇ ਟਾਈਮ 'ਚ ਬਸੇ ਹੋਏ ਆ, ਕਿਹੜੀਆਂ ਕਿਹੜੀਆਂ ਕੰਪਨੀਆਂ 'ਚ, ਕਿਹੜੇ ਕਿਹੜੇ ਬਿਜ਼ਨਸ 'ਚ ਜਾਂ ਕਿਹੜੇ ਕਿਹੜੇ ਜੌਬ ਤੇ ਲੱਗੇ ਹੋਏ ਨੇ। ਤੇ ਦੋਸਤੋ ਆਜੋ ਫਿਰ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਸਾਰਾ ਅੱਜ ਜਿਹੜੀ ਮਿਲਣੀ ਹੈਗੀ ਸਾਬਕਾ ਵਿਦਿਆਰਥੀਆਂ ਦੀ, ਤੇ ਸਾਰੇ ਸ਼ਾਰਟ ਵਿੱਚ ਲਾਵਾਂਗੇ ਤੇ ਗੱਲਬਾਤ ਕਰਾਂਗੇ।
ਲਓ ਵੀ ਦੋਸਤੋ, ਹੁਣ ਆ ਗਏ ਆਪਾਂ ਮੇਨ ਗੇਟ ਤੇ। ਸਭ ਤੋਂ ਪਹਿਲਾਂ ਨਾ ਆਪਾਂ ਮੇਨ ਗੇਟ ਤੋਂ ਅੰਦਰ ਐਂਟਰ ਨਹੀਂ ਕਰਦੇ, ਆਪਾਂ ਇਨਕੁਆਇਰੀ ਵਾਲੀ ਸਾਈਡ ਚੱਲਾਂਗੇ, ਜਿੱਥੋਂ ਪ੍ਰੋਸਪੈਕਟ ਵਗੈਰਾ ਲੈਂਦੇ ਹੁੰਦੇ ਸੀਗੇ। ਤੇ ਇਨਕੁਆਇਰੀ ਦੇ ਸਮੋਸੇ ਤਾਂ ਸਾਰਿਆਂ ਨੂੰ ਯਾਦ ਹੀ ਹੋਣੇ ਆ, ਰੋਲ ਯਾਦ ਹੋਣੇ ਆ, ਤੇ ਚਾਹ ਤਾਂ ਇੱਥੋਂ ਵਰਗੀ ਮੈਂ ਕਹਿਣਾ ਵੀ ਪੂਰੀ ਦੁਨੀਆ 'ਤੇ ਨਹੀਂ ਮਿਲਦੀ ਹੈਗੀ। ਤੇ ਬਹੁਤ ਸੋਹਣਾ, ਤੇ ਜਿਹਨੇ ਜਿਹਨੇ ਇੱਥੇ ਸਮੋਸੇ ਖਾਧੇ ਉਹ ਵੀ ਕਮੈਂਟ ਕਰਿਓ। ਤੇ ਆ ਜਾਓ, ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਯੂਨੀਵਰਸਿਟੀ ਦੇ ਅੰਦਰ। ਤੇ ਦੇਖ ਸਕਦੇ ਹੋ ਆ ਜਿਹੜੀ ਅਲੂਮਨੀ ਮੀਟ ਹੈਗੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ, ਉਹਦੇ ਵਿੱਚ ਆਪਾਂ ਆਏ ਹੋਏ ਹਾਂ।
ਆਪਾਂ ਹੁਣ ਐਂਟਰ ਹੋ ਗਏ ਟੀ ਪੁਆਇੰਟ ਤੋਂ ਰਾਈਟ ਹੈਂਡ ਸਾਈਡ ਤੇ।
ਹਾਂ, ਉਹ ਬਣਾਇਆ ਮੈਨੂੰ ਕਹਿੰਦੇ ਨਹੀਂ ਬਣਾਇਆ, ਮੈਂ ਤਾਂ ਲੱਗ ਗਿਆ।
ਸਭ ਤੋਂ ਪਹਿਲਾਂ ਆਉਂਦਾ ਭਾਰਤੀ ਪ੍ਰਸ਼ਾਸਨਿਕ ਸੇਵਾਵਾਂ ਸਿਖਲਾਈ ਕੇਂਦਰ, ਜਿੱਥੋਂ I S P C S ਬਣਦੇ ਨੇ। ਤੇ ਇਸ ਤੋਂ ਬਾਅਦ ਚੱਲ ਪੈਂਦੇ ਜੀ ਹੋਸਟਲ।
ਨਹੀਂ ਨਹੀਂ, ਇਲੂਮੀਨਾਟੀ ਨਾਮ ਤੇ ਬਣਾਇਆ ਸੀਗਾ ਕੀ ਇਲੂਮੀਨਾਟੀ ਇਲੂਮੀਨੇ ਨਾਮ
ਬਹੁਤ ਜੇ ਕਹਿ ਦਈਏ ਸਪੋਰਟਸ ਵਾਲੇ ਤੇ ਇੱਧਰ ਜਿਹੜੇ ਐਮ ਏ ਵਗੈਰਾ ਦੇ ਸਟੂਡੈਂਟ ਆ ਗਏ। ਇੱਧਰ ਹੋਮੀ ਭਾਬਾ ਨਿਵਾਸ, ਭਗਤ ਪੂਰਨ ਸਿੰਘ ਨਿਵਾਸ, ਤੇ ਹੋਮੀ ਭਾਬਾ ਹੋਸਟਲ ਤੇ ਭਗਤ ਪੂਰਨ ਸਿੰਘ ਹੋਸਟਲ ਆ ਜਾਂਦਾ।
ਉਹਦੇ ਨਾਲ ਦੀ ਬਣਾਇਆ ਸੀਗਾ।
ਤੇ ਇੱਧਰ ਨੂੰ ਜਿਹੜਾ ਆ ਜਾਂਦਾ ਜੀ ਆਪਣਾ ਕੇਂਦਰੀ ਦਾਖਲਾ ਸੈੱਲ ਆ ਜਾਂਦਾ ਗਾ।
ਹੋਰ ਕੰਮ ਕਾਰ ਵਧੀਆ ਚੱਲਦਾ?
ਤੇ ਅੱਗੇ ਆ ਗਿਆ ਜੀ ਡਿਪਾਰਟਮੈਂਟ ਆਫ ਰੰਗਮੰਚ ਤੇ ਟੈਲੀਵਿਜ਼ਨ ਵਿਭਾਗ, ਮੀਡੀਆ ਵਾਲਿਆਂ ਦਾ ਆ ਗਿਆ ਜੀ ਇਹ।
ਰੰਗਮੰਚ। ਹੈਲੋ, ਆਹ ਕੰਮ ਕਾਰ ਵਧੀਆ ਸੈੱਟ ਆ ਬਾਕੀ।
ਤੇ ਤੁਸੀਂ ਸਾਰੇ ਦੇਖ ਸਕਦੇ ਹੋ, ਜਿਹੜੇ ਜਿਹੜੇ ਪੜ੍ਹੇ ਆ, ਜਿਹੜੀ ਜਿਹੜੀਆਂ ਤੁਹਾਡੀਆਂ ਯਾਦਾਂ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਫੇਰ ਕਹੀ ਉਹਨਾਂ ਮੈਂ ਮਿਲਾ ਦੀ ਉਹਨਾਂ ਮੈਂ ਕਹੀ ਉਹ ਹੜਤਾਲ ਤੇ ਅੱਜ ਕੱਲ੍ਹ ਮੈਂ
ਤੇ ਇਸ ਤੋਂ ਅੱਗੇ ਜੀ ਆਪਾਂ ਦੇਖਦੇ ਹਾਂ, ਪਹਿਲਾਂ ਜਦੋਂ ਸਾਡੇ ਅਸੀਂ ਪੜ੍ਹਦੇ ਹੁੰਦੇ ਸੀਗੇ ਉਦੋਂ ਇੱਥੇ ਐਂਟਰੀ ਹੁੰਦੀ ਸੀਗੀ ਗੱਡੀਆਂ ਦੀ, ਪਰ ਹੁਣ ਅੱਜ ਇਹਦੇ ਕਰਕੇ ਆ ਵੀ ਜਿਹੜੇ ਸਾਬਕਾ ਵਿਦਿਆਰਥੀ ਆਏ ਆ ਆਪਾਂ ਜੀ।
ਉਹੀ ਗੱਲ, ਹੜਤਾਲ ਤੇ ਕਾਲਾ ਪੌਣੇ ਹੜਤਾਲ।
ਵੀਰ ਸਿੰਘ ਨਿਵਾਸ ਆ ਗਿਆ ਜੀ ਤੇ ਡੀਡੀ ਸਪੋਰਟਸ ਹੋਸਟਲ ਆ ਗਿਆ ਜੀ।
ਭੈਣ ਦੇ ਯਾਰ, ਚੱਲ ਬੇਵਕੂਫ ਲਾਇਆ ਸੀ ਨਾ ਅੱਜ ਤੱਕ।
ਤੇ ਪੂਰੀਆਂ ਰੌਣਕਾਂ ਜਿਹੜੀਆਂ ਯੂਨੀਵਰਸਿਟੀ 'ਚ ਅੱਜ ਵੀ ਬਰਕਰਾਰ ਨੇ। ਇੱਧਰ ਸਾਡਾ ਡਾਕਖਾਨਾ ਆ ਗਿਆ, ਕਦੇ ਕੰਮ ਤਾਂ ਸਾਡੇ ਆਇਆ ਨਹੀਂ ਸੀਗਾ, ਪਰ ਡਾਕਖਾਨਾ ਯੂਨੀਵਰਸਿਟੀ ਦੇ ਵਿੱਚ ਅਵੇਲੇਬਲ ਹੈਗਾ ਜੀ।
ਤੁਹਾਨੂੰ ਤੁਹਾਨੂੰ ਲੱਗ ਗਿਆ ਕਿ ਨਹੀਂ?
ਇਸ ਤੋਂ ਬਾਅਦ ਜੇ ਤੁਸੀਂ ਦੇਖੋਗੇ ਜੀ, Centre for Distance and Online Education,
ਇਹ ਮੇਰੇ ਨਾਲ ਸਾਡੇ ਮਿੱਤਰ ਆਏ, ਇਹਨਾਂ ਦਾ ਡਿਪਾਰਟਮੈਂਟ ਆ ਗਿਆ, ਇਹਨਾਂ ਨੇ ਐਮਕਾਮ ਕੀਤੀ ਇੱਧਰ ਆਈ। ਤੇ ਇੱਧਰ ਸ਼ਹੀਦ ਭਗਤ ਸਿੰਘ ਹੋਸਟਲ ਆ ਗਿਆ ਜੀ, ਤੇ ਇਹਦੇ ਵਿੱਚ ਵੀ ਕਾਫੀ ਮਿੱਤਰ ਰਹਿੰਦੇ ਹੁੰਦੇ, ਉਦੋਂ ਬਹੁਤ ਗੇੜਾ ਰਹਿੰਦਾ ਸੀਗਾ। ਪਰ ਯਾਦਾਂ ਨੇ, ਯਾਦਾਂ ਤੁਸੀਂ ਵੀ ਤਾਜ਼ੀਆਂ ਜ਼ਰੂਰ ਕਰਿਓ। ਕੋਸ਼ਿਸ਼ ਕੀਤੀ ਆ ਵੀ ਸਾਰਿਆਂ ਨੂੰ ਉਹ ਚੀਜ਼ ਨਾਲ ਜੋੜੀਏ। ਇੱਧਰ ਸਨੀ ਓਬਰਾਏ ਆਰਟਸ ਆਡੀਟੋਰੀਅਮ ਆ ਗਿਆ ਜੀ, ਤੇ ਦੇਖੋ ਜੀ, ਤੇ ਕੰਟੀਨ ਇੱਕ ਇੱਧਰ ਛੋਟੀ ਜਿਹੀ ਕੰਟੀਨ ਲੰਘ ਗਈ, ਇਹ ਹੁੰਦੀ ਸੀਗੀ। ਇੱਧਰੋਂ ਗਾਹਾਂ ਗਰਾਊਂਡ ਆਉਂਦੇ ਹੁੰਦੇ ਸੀਗੇ।
ਆ ਗਿਆ। ਆ ਕਿਹੜਾ ਹੋਸਟਲ ਆ?
ਤੇ ਇਹ ਹੋਸਟਲ ਆ ਗਿਆ ਜੀ ਭੀਮ ਰਾਓ ਅੰਬੇਦਕਰ। ਇਹ ਕੁੜੀਆਂ ਦਾ ਹੋਸਟਲ ਹੁੰਦਾ ਸੀ, ਗਰਲਸ ਹੋਸਟਲ ਉਸ ਟਾਈਮ ਤੇ ਤਾਂ, ਹੁਣ ਵੀ ਗਰਲਸ ਹੀ ਆ। ਤੇ ਇਹ ਤੁਸੀਂ ਦੇਖ ਸਕਦੇ ਹੋ, ਆਪਾਂ ਇਹ 'ਚ ਪੜ੍ਹਦੇ ਹੁੰਦੇ ਸੀ ਪਹਿਲਾਂ।
ਹੁਣ ਪੁਰਾਣਾ ਡਿਪਾਰਟਮੈਂਟ ਪੁਰਾਣਾ।
ਜਿਹੜੇ ਐਮ ਬੀ ਏ ਪੁਰਾਣੀ ਕੀਤੀ ਉਹ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ, ਉਹ ਸਾਰੇ ਇੱਥੇ ਪੜ੍ਹੇ ਹੋਣਗੇ। ਹੁਣ ਇਹ ਆਪਣਾ ਦੇਤਾ ਸੀਗਾ ਲਾ ਡਿਪਾਰਟਮੈਂਟ ਨੂੰ ਤੇ ਸਮਾਜਿਕ ਵਾਲਿਆਂ ਨੂੰ ਦੇਤਾ ਸੀਗਾ। ਪਹਿਲਾਂ ਇੱਥੇ ਐਮ ਬੀ ਏ ਡਿਪਾਰਟਮੈਂਟ ਹੁੰਦਾ ਸੀ ਸੋਸ਼ਲ ਸਟੱਡੀਜ਼ ਦਾ। ਤੇ ਅੱਗੇ ਤੁਹਾਨੂੰ ਗਰਾਊਂਡ ਦਿਖਾਉਣੇ ਆ। ਇੱਧਰ ਹੁਣ ਤੀਰ ਅੰਦਾਜ਼ੀ ਕਰਤਾ। ਪਹਿਲਾਂ ਇਹ ਓਪਨ ਗਰਾਊਂਡ ਹੁੰਦਾ ਸੀਗਾ, ਇਹਦੇ ਵਿੱਚ ਜਿਵੇਂ ਕੋਈ ਆਪਣੀ ਲੱਗਦੀ ਹੁੰਦੀ ਸੀ ਮੇਲੇ ਵਗੈਰਾ, ਤੇ ਹੁਣ ਇਹ ਤੀਰ ਅੰਦਾਜ਼ੀ ਵਾਸਤੇ ਹੋ ਗਿਆ ਜੀ। ਇੱਧਰ ਖੁੱਲਾ ਫੁੱਟਬਾਲ ਦਾ ਗਰਾਊਂਡ ਆ ਗਿਆ ਤੇ ਵਾਲੀਬਾਲ ਫੈਸਟ ਆਪਣਾ ਇਹਦੇ ਵਿੱਚ ਹੋਇਆ ਸੀ ਫੁੱਟਬਾਲ ਗਰਾਊਂਡ 'ਚ ਉਦੋਂ, ਬਹੁਤ ਵਧੀਆ ਹੋਇਆ ਸੀ ਉਦੋਂ।
ਉਹ ਵੀ ਆ ਬਾਗ ਮਿਲਖਾ ਬਾਗ ਵੀ ਇੱਥੇ ਹੋਈ ਸੀ ਸ਼ੂਟ।
ਤੇ ਇੱਕ ਚੀਜ਼ ਖਾਸ ਹੋਰ ਦੱਸਦੇ ਜੀ, ਬਾਗ ਮਿਲਖਾ ਬਾਗ ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀਗੇ ਦੋ ਹਜ਼ਾਰ ਮਤਲਬ ਤੇਰਾਂ ਦੀ ਗੱਲ ਹੋਊ ਨਾ ਉਦੋਂ, ਬਾਰਾਂ ਤੇਰਾਂ ਚ, ਤੇ ਉਸ ਟਾਈਮ ਜਿਹੜਾ ਸਾਹਮਣੇ ਗਰਾਊਂਡ ਹੈ ਤੇ ਇਹਦੇ ਵਿੱਚ ਬਾਗ ਮਿਲਖਾ ਬਾਗ ਦੀ ਸ਼ੂਟਿੰਗ ਹੋਈ ਸੀਗੀ।
ਹੂੰ ਬਾਰਾਂ ਤੇਰਾਂ ਬਾਰਾਂ ਤੇਰਾਂ ਦੀ।
ਤੇ ਇਹਦੇ ਵਿੱਚ ਸਾਈਕਲ ਦਾ ਵੀ ਜਿਹੜਾ ਟਰੈਕ ਬਣਿਆ ਹੋਏਗਾ ਤੇ ਚਾਰ ਸੌ ਮੀਟਰ ਦਾ ਬਹੁਤ ਵਧੀਆ ਟਰੈਕ ਬਣਿਆ। ਇੱਧਰ ਸਾਰਾ ਓਪਨ ਫੁੱਟਬਾਲ ਵਾਲਾ ਗਰਾਊਂਡ ਆ ਗਿਆ ਜੀ। ਤੇ ਇਹ ਆ ਗਿਆ ਜੀ ਡਿਪਾਰਟਮੈਂਟ ਆਫ ਸਪੋਰਟਸ। ਇੱਥੋਂ ਆਪਾਂ ਮੋੜਾਂਗੇ ਗੱਡੀ ਤੇ ਇੱਧਰ ਜਿੰਮ ਵਗੈਰਾ ਸਾਰੇ ਤਰ੍ਹਾਂ ਦੇ ਜਿਹੜੇ ਸਪੋਰਟਸ ਵਾਲੇ ਭਲਵਾਨਾਂ ਦਾ ਸਾਰਾ ਕੁਝ ਮਤਲਬ ਜੇ ਕਹਿ ਦਈਏ ਇੱਥੇ ਹੁੰਦਾ ਸੀਗਾ। ਰਾਜਾ ਭਲਿੰਦਰ ਸਿੰਘ ਖੇਡ ਮੈਦਾਨ, ਇਹ ਆ ਗਿਆ ਜੀ ਖੇਡ ਮੈਦਾਨ। ਅੱਜ ਜਿੰਨੇ ਵੀ ਦੋਸਤ ਯੂਨੀਵਰਸਿਟੀ ਪੜ੍ਹੇ ਆ, ਰਹਿੰਦੇ ਰਹੇ ਨੇ, ਉਹਨਾਂ ਨੂੰ ਸਾਰੀਆਂ ਯਾਦਾਂ ਤਾਜ਼ੀਆਂ ਕਰਾ ਦਾਂਗੇ। ਲਓ ਜੀ, ਇੱਧਰ ਰਹਿ ਗਿਆ ਪੁਰਾਣਾ ਜਿਹੜਾ ਹੁਣ ਡਿਪਾਰਟਮੈਂਟ ਆਫ ਲਾ ਗਾ। ਇਸ ਤੋਂ ਇੱਧਰ ਰਾਈਟ ਹੈਂਡ ਸਾਈਡ ਤੇ ਵਾਲੀਬਾਲ ਗਰਾਊਂਡ ਹੈ। ਜਦੋਂ ਅਸੀਂ ਪੜ੍ਹਨ ਪੜ੍ਹਨ ਲੱਗੇ, ਜਦੋਂ ਬੀਨੂ ਢਿੱਲੋਂ ਜੀ ਇੱਥੇ ਬਹੁਤ ਖੇਡਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਦੇਖਣ ਦੇ ਮਾਰੇ ਬਹੁਤ ਸਾਰੇ ਸਟੂਡੈਂਟ ਇੱਥੇ ਖੜੇ ਰਹਿੰਦੇ ਹੁੰਦੇ ਸੀਗੇ। ਇਸ ਤੋਂ ਬਾਅਦ ਆ ਜਾਂਦੀ ਜੀ ਮੇਨ ਲਾਇਬ੍ਰੇਰੀ, ਤੇ ਇਹ ਬੁੱਕ ਬੈਂਡ ਪਬਲੀਕੇਸ਼ਨ ਬਿਊਰੋ ਆ ਗਈ ਜੀ, ਬੱਸ ਖੜੀ ਹੈ ਜਿਹੜੀ। ਇਸ ਤੋਂ ਅੱਗੇ ਆ ਗਈ ਜੀ ਲਾਇਬ੍ਰੇਰੀ ਭਾਈ ਕਾਹਨ ਸਿੰਘ ਨਾਭਾ ਲਾਇਬ੍ਰੇਰੀ, ਤੇ ਇਹ ਵੀ ਬਹੁਤ ਵਧੀਆ, ਕਈ ਪੜ੍ਹਨ ਵਾਲਿਆਂ ਲਈ ਵੀ ਵਧੀਆ ਤੇ ਕਈ ਜਿਹੜੇ ਏਸੀ ਦਾ ਆਨੰਦ ਮਾਣਨ ਆਉਂਦੇ ਸੀਗੇ ਤੇ ਸੌਂ ਵੀ ਜਾਂਦੇ ਸੀ ਬੈਠੇ ਬੈਠੇ ਕੋਲੇ, ਲੱਗਦਾ ਹੁੰਦਾ ਵੀ ਜ਼ਿਆਦਾ ਪੜ੍ਹੇ ਆ। ਤੇ ਅੱਗੇ ਆ ਗਈ ਜੀ ਇੱਧਰ ਕੰਟੀਨ। ਇਹ ਕੰਟੀਨ ਆ, ਮਤਲਬ ਜਦੋਂ ਵੀ ਵਿੱਚ ਗੇੜੇ ਛੇੜੇ ਦਿੰਦਾ ਬੰਦਾ, ਖਾਣ ਪੀਣ ਜ਼ਿਆਦਾ ਇੱਥੇ ਆਉਂਦੇ ਜਾਂ ਇਨਕੁਆਇਰੀ ਤੇ ਜਾਂਦੇ ਹੁੰਦੇ ਸੀ। ਇਹ ਕੰਟੀਨ ਦੀ ਬੈਕ ਸਾਈਡ, ਪਿੱਛੇ ਜੇ ਆਪਾਂ ਦੇਖੀਏ ਵੀ ਨਲਾਇਕ ਚੌਂਕ ਹੈਗਾ ਤੇ ਆਹ ਸਾਰੇ ਜਿਹੜੇ ਕਾਊਂਟਰ ਲੱਗੇ ਹੋਏ ਨੇ ਐਡਮਿਨ ਬਲਾਕ। ਜਦੋਂ ਪਿੰਡੋਂ ਕਿਸੇ ਦਾ ਫੋਨ ਆਉਣਾ ਵੀ ਬਾਈ ਮੇਰਾ ਆਹ ਪਤਾ ਕਰਦੇ, ਉਹ ਪਤਾ ਕਰਦੇ, ਤਾਂ ਅਸੀਂ ਇੱਥੇ ਆ ਪ੍ਰੀਖਿਆ ਸ਼ਾਖਾ ਆ ਗਏ ਜਿਹੜੇ ਇੱਥੇ ਜਾ ਕੇ ਪਤਾ ਕਰਦੇ ਹੁੰਦੇ ਤੇ ਬਹੁਤ ਸਵਾਦ ਜਿਹੜਾ ਹੈਗਾ ਸੀ। ਇੱਧਰ ਸਾਰੇ ਮੈਨੂੰ ਲੱਗਦਾ ਨਾ ਟੀਚਰ ਕੁਆਟਰ ਆ ਗਏ ਹਨਾ ਪ੍ਰੋਫੈਸਰਾਂ ਦੇ।
ਕੁਆਟਰ ਆ ਗਏ ਤਾਂ।
ਤੇ ਅੱਗੇ ਦਾ ਟੂਰ ਆਪਾਂ ਰੱਖਾਂਗੇ ਜਾਰੀ, ਤੁਹਾਨੂੰ ਸਾਰੀ ਯੂਨੀਵਰਸਿਟੀ ਦਾ ਗੇੜਾ ਲਵਾਵਾਂਗੇ। ਉਹ ਆਪਾਂ ਪਹੁੰਚ ਚੁੱਕੇ ਆ ਜਿੱਥੇ ਸਾਬਕਾ ਵਿਦਿਆਰਥੀਆਂ ਦੀ ਮਿਲਣੀ ਆ, ਜੀਟੀਬੀ ਹਾਲ, ਜਿੱਥੇ ਵੱਡੇ ਵੱਡੇ ਸ਼ੋਅ ਲੱਗਦੇ ਸੀਗੇ, ਜਿੱਥੇ ਵੱਡੀਆਂ ਵੱਡੀਆਂ ਮੀਟਿੰਗਾਂ ਹੁੰਦੀਆਂ ਸੀਗੀਆਂ। ਸਾਰੇ ਸਟੂਡੈਂਟ ਇੱਥੇ ਜਾਂਦੇ ਰਹਿੰਦੇ ਨੇ ਤੇ ਆਪਾਂ ਅੰਦਰ ਚੱਲਦੇ ਆਂ ਤੇ ਤੁਹਾਨੂੰ ਦਿਖਾਉਣੇ ਆ ਤੇ ਨਾਲੇ ਮੇਨ ਜੋ ਯੂਨੀਵਰਸਿਟੀ ਦਾ ਲੋਗੋ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਦਲ ਸਿੱਧੇ ਲੈ ਚੱਲੀ ਪਹਿਲਾਂ ਤੇ ਇੱਥੋਂ ਆਪਾਂ ਜੀਟੀਬੀ ਹਾਲ ਲਈ ਇੱਧਰ ਐਂਟਰ ਹੁੰਦੇ ਹੁੰਦੇ ਆ, ਪਰ ਪਹਿਲਾਂ ਆਪਾਂ ਇੱਧਰੋਂ ਨਾ ਲੋਗੋ ਦਿਖਾ ਦਈਏ। ਤੇ ਅੱਜ ਵੀ ਇੱਥੇ ਸੈਲਫੀਆਂ ਲਈਆਂ ਜਾ ਰਹੀਆਂ ਨੇ ਕਿਉਂਕਿ ਯੂਨੀਵਰਸਿਟੀ ਦਾ ਮੇਨ ਲੋਗੋ ਬਹੁਤ ਸੋਹਣਾ ਬਣਿਆ ਹੋਇਆ, ਗੁਰੂ ਗੋਬਿੰਦ ਸਿੰਘ ਭਵਨ, ਤੇ ਬਹੁਤ ਹੀ ਜੇ ਕਹਿ ਦਈਏ ਸ਼ਾਨਦਾਰ ਇੱਕ ਆਰਕੀਟੈਕਚਰ ਦਾ ਨਮੂਨਾ ਹੈਗਾ। ਤੇ ਆਹ ਦੇਖ ਸਕਦੇ ਹਾਂ ਜੀ ਆਪਾਂ ਸਾਹਮਣੇ। ਤੇ ਹਰਿਆਲੀ ਤੁਹਾਨੂੰ ਯੂਨੀਵਰਸਿਟੀ 'ਚ ਹਰ ਇੱਕ ਜਗ੍ਹਾ ਤੇ ਮਿਲੂ, ਹਰ ਇੱਕ ਡਿਪਾਰਟਮੈਂਟ 'ਚ, ਹਰ ਇੱਕ ਹੋਸਟਲ 'ਚ, ਹਰ ਇੱਕ ਮਤਲਬ ਜਿੱਥੇ ਵੀ ਪਾਰਕਿੰਗ ਆ, ਹਰ ਇੱਕ ਜਗ੍ਹਾ ਤੇ ਤੁਹਾਨੂੰ ਹਰਿਆਲੀ ਦੇਖਣ ਨੂੰ ਮਿਲੂਗੀ। ਤੇ ਇਸ ਦੇ ਨਾਲ ਹੀ ਆ ਗਿਆ ਇੱਧਰ ਕਲਾ ਭਵਨ, ਜਿੱਥੋਂ ਬਹੁਤ ਸਾਰੇ ਜਿਹੜੇ ਪੰਜਾਬੀ ਸਿੰਗਰ ਨਿਕਲੇ ਨੇ ਥੀਏਟਰ ਚੋਂ ਤੇ ਜੋ ਇੱਥੇ ਪਰਫਾਰਮੈਂਸ ਕਰਦੇ ਹੋਣਗੇ। ਤੇ ਇੱਧਰ ਆ ਗਏ ਜੀ ਗੁਰੂ ਤੇਗ ਬਹਾਦਰ ਹਾਲ, ਜਿਹੜਾ ਜੀਟੀਬੀ ਹਾਲ ਆਪਾਂ ਕਹਿ ਦਿੰਦੇ ਹੈਗੇ। ਤੇ ਇਹਦੇ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਗੁਰੂ ਤੇਗ ਬਹਾਦਰ ਹਾਲ ਆ ਗਿਆ ਜੀ ਤੇ ਗੱਡੀ ਲਾ ਕੇ ਸਾਈਡ ਤੇ ਆਪਾਂ ਅੰਦਰ ਚੱਲਦੇ ਹਾਂ ਜੀ ਫਿਰ। ਗੁਰੂ ਤੇਗ ਬਹਾਦਰ ਹਾਲ ਦੇ ਵਿੱਚ ਜੋ ਸਾਬਕਾ ਵਿਦਿਆਰਥੀਆਂ ਦੀ ਮਿਲਣੀ ਸੀਗੀ, ਇੱਥੇ ਇੱਕ ਦੁੱਖ ਵਾਲੀ ਚੀਜ਼ ਇਹ ਆ ਵੀ ਸੁਰਜੀਤ ਸਿੰਘ ਪਾਤਰ ਜੀ ਸਾਡੇ ਵਿੱਚ ਸੀਗੇ, ਪਰ ਉਹਨਾਂ ਨੂੰ ਸੁਣਨ ਦਾ ਤੇ ਦੇਖਣ ਦਾ ਮੌਕਾ ਜ਼ਰੂਰ ਮਿਲਿਆ, ਜੋ ਇਸ ਟਾਈਮ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਨੂੰ ਮਿਲਣ ਦਾ ਸਬੱਬ ਉਸ ਦਿਨ ਨਹੀਂ ਬਣ ਸਕਿਆ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਅੱਗੇ।
ਹੁਣ ਆਪਾਂ ਜੀਟੀਬੀ ਹਾਲ ਦੇ ਵਿੱਚੋਂ ਪ੍ਰੋਗਰਾਮ ਹੋ ਗਿਆ ਜਿਹੜਾ ਸਮਾਪਤ, ਹੁਣ ਲੰਚ ਬ੍ਰੇਕ ਆ ਗਈ ਤੇ ਉਹ ਹੈਗੀ ਗੈਸਟ ਹਾਊਸ ਦੇ ਵਿੱਚ। ਬਦਲੇ ਇੱਧਰ ਨੂੰ ਮੁੜ ਲਿਓ, ਉਹ ਸਾਹਮਣੇ ਮਿਊਜ਼ੀਅਮ ਰਹਿ ਗਿਆ, ਉੱਥੇ ਵੀ ਬਹੁਤ ਸਾਰੀਆਂ ਯਾਦਾਂ ਜੁੜੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਵੀਆਂ ਦੇਖਣ ਨੂੰ ਮਿਲਦੀਆਂ ਨੇ, ਪੁਰਾਣੀਆਂ ਦੇਖਣ ਨੂੰ ਮਿਲਦੀਆਂ ਨੇ। ਇੱਧਰ ਆ ਗਿਆ ਜੀ ਕੈਮਿਸਟਰੀ ਡਿਪਾਰਟਮੈਂਟ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਸਾਰੀ ਯੂਨੀਵਰਸਿਟੀ ਦੇ ਵਿੱਚ ਇਹ ਬਹੁਤ ਵਧੀਆ ਬੋਰਡ ਲੱਗਿਆ, ਨੋ ਸਮੋਕਿੰਗ ਜ਼ੋਨ ਹੈ, ਤੇ ਇਹ ਬਹੁਤ ਵਧੀਆ ਗੱਲ ਹੈਗੀ ਤੇ ਮੈਂ ਤਾਂ ਕਹਿਣਾ ਪੂਰੇ ਪੰਜਾਬ 'ਚ ਹੋਣਾ ਚਾਹੀਦਾ ਇਹ। ਇੱਥੇ ਆ ਗਏ ਆਪਾਂ ਗੋਲ ਮਾਰਕੀਟ ਦੇ ਕੋਲੇ, ਜਿੱਥੇ ਸਾਰੇ ਹੀ ਦੋਸਤਾਂ ਨੇ ਕਹਿੰਦੇ ਹੁੰਦੇ ਆ ਕਦੇ ਚਾਹ ਪੀਤੀ, ਕਦੇ ਸਮੋਸੇ ਖਾਧੇ, ਪੈਟੀ ਖਾਧੀ। ਤੇ ਇੱਥੇ ਨੈਸਕੈਫੇ ਦਾ ਵੀ ਇੱਕ ਜਿਹੜਾ ਰੈਸਟੋਰੈਂਟ ਸੀਗਾ ਜਾਂ ਕਹਿ ਦਈਏ ਉਹ ਅੱਜ ਤੱਕ ਵੀ ਹੈਗਾ ਗਾ। ਤੇ ਵੇਰਕਾ ਦਾ ਆ ਗਿਆ ਦੁੱਧ ਜੀ। ਇਹ ਗੋਲ ਮਾਰਕੀਟ ਦੇ ਉੱਪਰ ਦੀ ਗੇੜਾ ਦੇ ਰਹੇ ਆ। ਲਓ ਵੀ ਦੋਸਤੋ, ਮਾਣੋ ਨਜ਼ਾਰੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ। ਜਿਹਨੇ ਜਿਹਨੇ ਜਿੱਥੇ ਵੀ ਯਾਦਾਂ ਜੁੜੀਆਂ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਗੋਲ ਮਾਰਕੀਟ ਦੀ ਬੈਕ ਸਾਈਡ ਹੈ ਜੀ। ਤੇ
ਦੇਖੋ ਬੈਠੇ ਨੇ ਮਿੱਤਰ ਪਿਆਰੇ। ਤੇ ਇਸ ਤੋਂ ਅੱਗੇ ਆਪਾਂ ਲੈ ਕੇ ਚੱਲਾਂਗੇ ਤੁਹਾਨੂੰ ਗੈਸਟ ਹਾਊਸ, ਜਿੱਥੇ ਲੰਚ ਦਾ ਪ੍ਰਬੰਧ ਹੈਗਾ, ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਆਪਣੇ ਡਿਪਾਰਟਮੈਂਟ ਦੇ ਵਿੱਚ। ਚੱਲਦੇ ਹਾਂ ਆਪਣੇ ਸਕੂਲ ਆਫ ਮੈਨੇਜਮੈਂਟ ਸਟੱਡੀ ਦੇ ਵਿੱਚ। ਤੇ ਇਸ ਤੋਂ ਪਹਿਲਾਂ ਜੇ ਸਾਹਮਣੇ ਦਿਖਾ ਦਈਏ, ਇਹ ਕੁੜੀਆਂ ਦਾ ਹੋਸਟਲ ਆ ਗਿਆ ਹਨਾ ਜੀ। ਤੇ ਇੱਧਰ ਆਪਣਾ ਬੀਟੈਕ ਦਾ ਡਿਪਾਰਟਮੈਂਟ ਰਹਿ ਗਿਆ ਸੀਗਾ, ਇੱਧਰ ਇੰਜੀਨੀਅਰ ਡਿਪਾਰਟਮੈਂਟ ਆ ਗਏ ਬੀਟੈਕ ਵਾਲੇ।
ਹਾਂ, ਇਹ ਬੀਟੈਕ ਵਾਲਾ ਆ ਗਿਆ।
ਆਹ ਸਾਰਾ ਬੀਟੈਕ ਵਾਲੇ, ਇੱਥੇ ਬਹੁਤ ਸਾਰੇ ਜਿਹੜੇ ਬੱਚੇ ਪੜ੍ਹ ਕੇ ਗਏ ਨੇ ਤੇ ਬਹੁਤ ਚੰਗੀਆਂ ਪ੍ਰਾਪਤੀਆਂ ਕੀਤੀਆਂ ਨੇ। ਤੇ ਇਸ ਤੋਂ ਅੱਗੇ ਆ ਗਿਆ ਜੀ ਸਾਡਾ, ਜੇ ਕਹਿ ਦਈਏ ਡੇਢ ਸਾਲ ਦਾ ਸਫ਼ਰਨਾਮਾ ਸਾਡਾ ਇੱਥੇ ਹੀ ਰਿਹਾ ਹੈਗਾ, ਇੱਥੇ ਹੀ ਜ਼ਿੰਦਗੀ ਗੁਜ਼ਾਰੀ ਆ। ਜਿਵੇਂ ਮੇਰੇ ਨਾਲ ਨੇ ਏਰੀਆ ਹੈੱਡ ਨੇ ਜੀ ਪੰਜਾਬ ਦੇ, ਤੇ ਮਗਰ ਮੇਰੇ ਮਿੱਤਰ ਬੈਠੇ ਨੇ, ਤੇ ਸਾਰੇ ਬਹੁਤ ਵਧੀਆ ਵਧੀਆ ਪੋਸਟਾਂ ਤੇ ਨੇ। ਪਰ ਇਹਦਾ ਸਾਰਾ ਸ਼੍ਰੇਅ ਜਾਂਦਾ ਜਿਹੜਾ ਸਾਡਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਡਿਪਾਰਟਮੈਂਟ ਆ ਜਿਹੜਾ ਸਕੂਲ ਆਫ ਮੈਨੇਜਮੈਂਟ ਸਟੱਡੀ, ਤੇ ਜਿੱਥੋਂ ਅਸੀਂ ਐਮ ਬੀ ਏ ਕੀਤੀ ਹੈ ਮਾਰਕੀਟਿੰਗ ਦੇ ਵਿੱਚ। ਤੇ ਆਜੋ ਅੰਦਰ ਚੱਲਦੇ ਹਾਂ, ਫਿਰ ਦਿਖਾਉਣੇ ਜੀ। ਦੋਸਤੋ ਪਹੁੰਚ ਗਏ ਸਾਡੇ ਸਕੂਲ ਆਫ ਮੈਨੇਜਮੈਂਟ ਸਟੱਡੀ ਦੇ ਵਿੱਚ ਤੇ ਦਿਖਾਉਣੇ ਅੰਦਰ ਦਾ ਵੀ ਮਾਹੌਲ। Thank you ਜੀ। ਸਾਡੇ ਸਰ ਮਿਲੇ ਨੇ ਗੁਰਪ੍ਰੀਤ ਜੀ। ਲਓ ਜੀ, ਹੁਣ ਆਪਾਂ ਐਮ ਬੀ ਏ ਡਿਪਾਰਟਮੈਂਟ ਦੇ ਵਿੱਚ ਆ ਚੁੱਕੇ ਹਾਂ, ਜਿੱਥੇ ਸਾਰੇ ਹੀ ਮੇਰੇ ਸੀਨੀਅਰ, ਸਤਿਕਾਰਯੋਗ ਸੀਨੀਅਰ ਤੇ ਜੋ ਮੇਰੇ ਪ੍ਰੋਫੈਸਰ ਸਾਹਿਬ ਨੇ, ਤੇ ਸਾਰਿਆਂ ਨਾਲ ਦਿਲ ਦੀਆਂ ਗੱਲਾਂ ਕੀਤੀਆਂ ਤੇ ਜਾਣਿਆ ਕਿਵੇਂ ਆਪਾਂ ਆਪਦੇ ਡਿਪਾਰਟਮੈਂਟ ਨੂੰ ਅੱਗੇ ਲਿਜਾ ਸਕਦੇ ਹਾਂ। ਤੇ ਇਹ ਹੈ ਜੀ ਮੇਰਾ ਐਮ ਬੀ ਏ ਡਿਪਾਰਟਮੈਂਟ, ਜਿੱਥੇ ਮੈਂ ਦੋ ਸਾਲ ਯੂਨੀਵਰਸਿਟੀ ਦੇ ਵਿੱਚ ਰਿਹਾ ਹੈਗਾ। ਤੇ ਨੌ ਸਾਲ ਮੈਂ ਜੌਬ ਵੀ ਕੀਤੀ ਹੈ ਤੇ ਐਕਸਿਸ ਬੈਂਕ ਤੇ H D F C bank, ਪਰ ਹੁਣ ਪਿਛਲੇ ਦੋ ਸਾਲ ਤੋਂ ਮੈਂ ਬਲੌਗਿੰਗ ਦੇ ਵਿੱਚ ਆ, ਕੋਠੀਆਂ ਘਰਾਂ ਨੂੰ ਦਿਖਾਉਣਾ, ਤੇ ਅੱਜ ਮੈਂ ਆਪਦੇ ਸਕੂਲ ਆਫ ਮੈਨੇਜਮੈਂਟ ਸਟੱਡੀ ਨੂੰ ਦਿਖਾਉਣਾ ਹੈ। ਲਓ ਵੀ ਦੋਸਤੋ, ਹੁਣ ਆਪਾਂ ਸਕੂਲ ਆਫ ਮੈਨੇਜਮੈਂਟ ਸਟੱਡੀ ਤੋਂ ਬਾਅਦ ਬੀਟੈਕ ਡਿਪਾਰਟਮੈਂਟ ਵੱਲ ਜਾ ਰਹੇ ਹਾਂ। ਹੁਣ ਤੁਹਾਨੂੰ ਦਿਖਾਵਾਂਗੇ ਸਾਡੀ ਜੰਨਤ, ਜਿੱਥੇ ਅਸੀਂ ਦੋ ਸਾਲ ਰਹੇ ਹਾਂ ਤੇ ਦੋ ਸਾਲ ਸਾਡੇ ਵੀਹ ਸਾਲਾਂ ਵਰਗੇ, ਦੋ ਸੌ ਸਾਲਾਂ ਵਰਗੇ ਸੀਗੇ ਤੇ ਖਤਮ ਹੀ ਨਹੀਂ ਹੁੰਦੇ ਸੀ, ਖਤਮ ਹੀ ਨਹੀਂ ਹੁੰਦੇ ਸੀਗੇ।
ਗਰਮੀਆਂ 'ਚ ਤਾਂ ਬੜਾ ਔਖਾ।
ਗਰਮੀਆਂ 'ਚ ਬਾਰਾਂ ਵਜੇ ਤੱਕ ਤਾਂ ਇਹ ਸੁੱਤਣਾ ਪੈਂਦਾ ਸੀ, ਬਾਰਾਂ ਵੱਜ ਗਏ ਫਿਰ ਅਸੀਂ ਕੱਪੜੇ ਗਿੱਲੇ ਕਰਕੇ ਪੱਖੇ ਦਾ ਨੂੰ ਏਸੀ ਬਣਾ ਕੇ ਸੌਂਦੇ ਹੁੰਦੇ ਸੀਗੇ। ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਜੇ ਰੂਮ ਤੱਕ ਪਹੁੰਚਣ ਦਾ ਮੌਕਾ ਮਿਲਿਆ। ਤੇ ਗ੍ਰੀਨਰੀ ਅਸੀਂ ਤੁਹਾਨੂੰ ਦੱਸੀ, ਅਸੀਂ ਉਦੋਂ ਬਹੁਤ ਬੂਟੇ ਲਾਉਂਦੇ ਹੁੰਦੇ ਜਦੋਂ ਇਕੱਠੇ ਹੁੰਦੇ ਸੀਗੇ। ਲੈ ਵੀ ਦੋਸਤੋ, ਇਹ ਆ ਗਿਆ ਉਹ, ਮੈਨੂੰ ਇੱਕ ਦਿਨ ਦੇ ਲਈ ਹੋਸਟਲ ਵਾਲਾ ਕਮਰਾ ਦੇ ਦਿਓ, ਇੱਥੇ ਰਹੀਏ ਜ਼ਿੰਦਗੀ ਜੰਨਤ ਬਣੀ। ਸਭ ਤੋਂ ਵੱਧ ਨਜ਼ਾਰਾ ਦੋਸਤੋ ਇੱਥੇ ਹੁੰਦਾ ਸੀਗਾ, ਇੱਥੇ ਮਿਲਦਾ ਸੀ ਹਰੇਕ ਸਿਰੇ ਦਾ ਭੁੱਖਾ ਬੰਦਾ ਤੇ ਖਾਣ ਪੀਣ ਦਾ ਨਜ਼ਾਰੇ ਜਿਹੜਾ ਇੱਥੇ ਲੈਂਦੇ ਸੀਗੇ। ਤੇ ਕਿਤੇ ਨਹੀਂ ਤੁਹਾਨੂੰ ਉਹ ਚੀਜ਼ਾਂ ਮਿਲਦੀਆਂ ਦੇਖਣ ਨੂੰ, ਪਰ ਕਿਹੜੇ ਕਿਹੜੇ ਨੇ ਮੈਸ ਦਾ ਖਾਣਾ ਖਾਧਾ ਨਾ, ਤੇ ਉਹ ਜ਼ਰੂਰ ਦੱਸਿਓ। ਤੇ ਹੁਣ ਵੀ ਉਹੀ ਖੁਸ਼ਬੂ ਆ ਜਿਹੜੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਿਹੜੀ ਖੁਸ਼ਬੂ ਸੀ, ਉਹੀ ਖੁਸ਼ਬੂ ਅੱਜ ਵੀ ਮਿਲਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਯੂਨੀਵਰਸਿਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਸਾਨੂੰ ਗਿਆਰਾਂ ਸਾਲਾਂ ਬਾਅਦ ਜਿਹੜੇ ਰੂਮ 'ਚ ਅਸੀਂ ਬਹੱਤਰ ਬੀ 'ਚ ਬਾਬਾ ਬੰਦਾ ਸਿੰਘ ਬਹਾਦਰ ਹੋਸਟਲ ਦੇ ਬਹੱਤਰ ਬੀ ਰੂਮ ਦੇ ਵਿੱਚ ਰਹਿੰਦੇ ਸੀ, ਇਹ ਬੈੱਡ ਤੇ ਯੂਵੀ ਹੁੰਦਾ ਸੀ ਤੇ ਮੈਂ ਹੁੰਦਾ ਸੀ। ਅੱਜ ਉੱਥੇ ਆਉਣ ਦਾ ਮੌਕਾ ਮਿਲਿਆ, ਬਹੁਤ ਖੁਸ਼ੀ ਹੋਈ ਮਨ ਨੂੰ ਤੇ ਮਨ ਭਰ ਆਇਆ। ਮੈਂ ਲੂੰ ਕੰਡੇ ਖੜੇ ਹੋ ਗਏ ਤੇ ਬਾਦਲ ਸਾਡੇ ਨਾਲ ਹੁੰਦਾ ਉਦੋਂ ਕਦੇ ਜਦੋਂ ਸੌਣ ਲੱਗਦੇ ਬਾਹਰ ਬਾਹਰ ਖੜਕਾ ਕੇ ਭੱਜ ਜਾਂਦਾ। ਹੁਣ ਤਾਂ ਇੱਥੇ ਵਾਲ ਪੇਪਰ ਵਗੈਰਾ ਲੱਗ ਗਏ ਤੇ ਬਹੁਤ ਨਜ਼ਾਰਾ ਸੀ, ਬਹੁਤ ਮਤਲਬ ਇਹਦੇ ਨਾਲ ਯਾਦਾਂ ਜੁੜੀਆਂ ਰੂਮ ਨਾਲ।
ਜਵਾਕਾਂ ਵਾਲੀਆਂ ਹਰਕਤਾਂ ਕਰਦਾ।
ਇੱਥੋਂ ਹੀ ਪੜ੍ਹ ਕੇ ਅੱਜ ਦੇ ਟਾਈਮ ਜੇ ਤੁਹਾਡੇ ਵਿੱਚ ਕੁਝ ਵੀ ਅਸੀਂ ਬਣੇ ਆ ਤਾਂ ਇਹ ਰੂਮ ਦੀ ਸਾਰੀ ਲਾ ਲਓ ਵੀ ਇੱਥੇ ਪੜ੍ਹਦੇ ਰਹੇ ਆ। ਲਓ ਜੀ, ਇਹ ਹੈ ਜੀ ਗੁਰਦੁਆਰਾ ਸਾਹਿਬ ਪੰਜਾਬੀ ਯੂਨੀਵਰਸਿਟੀ ਕੈਂਪਸ ਦੇ ਵਿੱਚ ਬਣਿਆ ਹੋਇਆ ਤੇ ਇੱਥੇ ਦਰਸ਼ਨ ਕਰਦੇ ਸੀਗੇ ਤੇ ਪੇਪਰਾਂ ਤੋਂ ਪਹਿਲਾਂ ਖਾਸ ਕਰਕੇ ਮੱਥਾ ਟੇਕ ਕੇ ਜਾਂਦੇ ਜੀ।
ਪੇਪਰਾਂ ਤੋਂ ਪਹਿਲਾਂ ਮੱਥਾ ਟੇਕ ਕੇ ਜਾਂਦੇ ਸੀਗੇ।
ਤੇ ਮਤਲਬ ਹਰ ਇੱਕ ਚੀਜ਼ ਜੋ ਆਪਣੇ ਪੰਜਾਬ ਨਾਲ ਜੋੜਦੀ ਆ, ਉਹ ਸਾਰੇ ਯੂਨੀਵਰਸਿਟੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ।